ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀ ਸੋਰਠ ਮਲਾ ਤੀਜਾ ਸੋ ਸਿੱਖ ਸਖਾ ਬੰਧਨ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ ਆਪਣਾ ਭਾਣੇ ਜੋ ਚੱਲੇ ਭਾਈ ਵਿਛੜ ਝੋਟਾ ਖਾਵੇ ਦੁੱਖ ਕਰੇ ਨਾ ਪਾਵੇ ਭਾਈ ਫਿਰ ਪਛੋਤਾਵੇ ਸੋ ਸਿੱਖ ਸਭ ਬੰਧ ਭੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ ਆਪਣਾ ਭਾਣੇ ਜੋ ਚੱਲੇ ਭਾਈ ਵਿਛੜ ਝੋਟਾ ਖਾਵੇ ਸਤ ਗੁਰੂ ਸੁਖ ਕਦੇ ਨਾ ਪਾਵੇ ਭਾਈ ਫਿਰ ਫਿਰ ਪਛੋਤਾਵੇ ਹਰ ਕੇ ਦਾਸ ਸੁਹਿਲੇ ਭਾਈ ਜਨਮ ਜਨਮ ਕੇ ਗਿਲ ਵਿਖ ਦੁੱਖ ਕਾਟੇ ਆਪੇ ਮਿਲ ਮਲਾਈ ਰਹਾ ਇਹੋ ਕੋਟੰਬ ਸਭ ਜੀ ਕੇ ਬੰਦਨ ਭਾਈ ਪਰਮ ਭੁਲਾ ਸੰਸਾਰ ਬੇਡ ਗੁਰ ਬੰਦਨ ਟੁੱਟ ਹੈ ਨਾਹੀ ਗੁਰ ਮੁਖ ਮੋਖ ਦਵਾਰਾ ਕਰਮ ਕਰਹਿ ਗੁਰ ਸ਼ਬਦ ਨ ਪਛਾਰ ਹੈ ਮਰ ਜਨਮ ਹੈ ਵਾਰ ਵਾਰ ਆ ਭਾਈ ਕੋਈ ਨ ਕਿਸੇ ਕੇਰਾ ਗੁਰਮੁਖ ਮਹਾਂਪੰਸ ਗੁਣ ਗਾਵਣ ਨਿਜ ਘਰ ਹੋਏ ਵਸੇ ਰਾ ਅੱਧਾ 부ਜਾ ਸੁਖਿ ਛਾਣੈ ਹਰ ਪ੍ਰਭ ਹੈ ਤਿਸ ਕੇਰਾ ਸਤ ਗੁਰੂ ਸਦਾ ਦਇਆਲ ਹੈ ਭਾਈ ਕਾ ਕੀ ਪਾਈਐ ਏਕ ਨਜ਼ਰ ਕਰ ਵੇਖ ਸਭ ਉਪਰ ਜਿਹਾ ਭਾਉ ਤਿਹਾ ਫਲ ਪਾਈਐ ਨਾਨਕ ਨਾਮ ਵਸੈ ਮਨ ਅੰਤਰ ਵਿੱਚੋਂ ਆਪ ਗਵਾਈਐ ਸਤਿਗੁਰੂ ਸਦਾ ਦਇਆ ਹੈ ਭਾਈ ਦੁੱਖਾਂ ਕਿਆ ਪਾਈਐ ਇੱਕ ਨਾਨਕ ਪਰ ਵੇਖਿਆ ਸਭ ਉਪਰ ਜਿਹਾ ਭਉ ਤਿਹਾ ਫਲ ਪਾਈਐ ਨਾਨਕ ਨਾਮ ਵਸੈ ਮਨ ਅੰਤਰ ਵਿੱਚੋ ਆਪ ਗਵਾਈਐ ਹੋ वाहिगुरु जी ख़ालसा वाहिगुरु जी फतेह